ਹੁਣ ਬਾਪੂ ਜੀ ਸਿੰਘ ਸੱਜ ਗਏ ਹੋ ਨਾ, ਹੁਣ ਘਰ ਵਾਪਸੀ ਹੋ ਗਈ ਹੈ ਤੇ ਹੁਣ ਤੁਹਾਡੀ ਅੱਗੇ ਰੂਟੀਨ ਜਿਹੜੀ ਕੰਮਕਾਜ ਨੇ ਇੱਦਾਂ ਹੀ ਰਹੂਗੀ, ਇੱਥੇ ਹੀ ਬੱਚਿਆਂ ਨੂੰ ਪ੍ਰੈਕਟਿਸ ਕਰਵਾਉਂਗੇ, ਫਿਲਮਾਂ 'ਚ ਵੀ ਕੰਮ ਕਰੋਗੇ ਇੱਦਾਂ?
ਬੇਟਾ, ਕਿੰਨਾ ਕੁ ਚਿਰ, ਕਿੰਨੀਆਂ ਕੁ ਫਿਲਮਾਂ, ਕਿੰਨਾ ਕੁ ਨਾਮ ਚਾਹੀਦਾ? ਮੇਰੇ ਵਰਗੇ ਬੰਦੇ ਨੂੰ ਸ਼ਰਮ ਆਉਣ ਲੱਗ ਜਾਂਦੀ ਅੰਦਰ ਝਾਕ ਕੇ ਕਿ ਤੂੰ ਹੁਣ ਵੀ ਫਿਲਮਾਂ ਦੀ ਤਾਂਘ ਕਰਦਾ। ਤੈਨੂੰ ਜਿਹੜੀ ਰੱਬ ਨੇ ਪਹਿਲਾਂ ਦਿੱਤੀ ਹੈ, ਉਹ ਵੀ ਦੇ ਦੂ। ਕੀ ਪਤਾ ਸਿੱਖੀ ਉੱਤੇ ਫਿਲਮਾਂ ਬਣਨ ਲੱਗ ਜਾਣ।
ਓਹੋ।
ਜਰਨੈਲਾਂ ਉੱਤੇ ਫਿਲਮ ਬਣਨ ਲੱਗ ਜਾਣੀ ਹੈ।
ਹੋ ਗਈਆਂ ਨੇ ਸ਼ੁਰੂ?
ਆ ਗਿਆ ਟਾਈਮ। ਤੇ ਕੀ ਪਤਾ ਵੱਡੇ ਵੱਡੇ ਜਥੇਦਾਰਾਂ ਦਾ ਰੋਲ, ਅਕਾਲੀ ਫੂਲਾ ਸਿੰਘ ਦਾ ਰੋਲ।
ਓਹੋ। ਇਹ ਸ਼ਾਇਦ ਪੰਥ ਦੀ ਸੇਵਾ ਇੱਥੇ ਲੱਗੇਗੀ।
ਕੀ ਪਤਾ। ਮੈਂ ਤਾਂ ਚਾਹੁੰਦਾ ਮਹਾਰਾਜ ਕਿਤੇ ਟਿਕਾ ਕੇ ਬਹਿ ਕੇ ਸਾਰਾ ਦਿਨ 24 ਘੰਟੇ ਤੇਰਾ ਨਾਮ ਜਪਾਂ, ਰੋਟੀ ਮਿਲ ਜੇ ਖਾ ਲਾਂ, ਨਹਾ ਧੋ ਕੇ ਤੇਰੇ ਸਿਮਰਨ 'ਚ ਹੀ ਮੇਰੀ ਆਜ਼ਾਦ ਜ਼ਿੰਦਗੀ ਮੇਰੀ ਚਲੀ ਜਾਵੇ। ਮੇਰੀ ਤਾਂ ਆਹ ਮੰਗ ਹੈ ਜੀ। ਹੁਣ ਵੀ Yograj ਸਿੰਘ ਤੂੰ ਫਿਲਮਾਂ ਮੰਗਦਾ? ਹੁਣ ਵੀ ਤੂੰ ਕਹਿੰਦਾ ਮੈਨੂੰ ਆਹ ਚਾਹੀਦਾ? ਲੱਖ ਲਾਹਨਤ ਹੈ ਫਿਰ ਤੇਰੀ ਜ਼ਿੰਦਗੀ ਤੇ। ਅੰਮ੍ਰਿਤ ਛਕ ਕੇ ਗੁਰੂ ਵਾਲਾ ਹੋ ਕੇ ਹੁਣ ਵੀ ਤੇਰੇ ਮਨ 'ਚ ਤਾਂਘ ਹੈ ਮੈਂ ਆਹ ਕਰਨਾ, ਨਾ ਨਾ, ਲਾਹਨਤ ਹੈ ਮੇਰੀ ਜ਼ਿੰਦਗੀ ਤੇ। ਮੈਂ ਕੁਛ ਵੀ ਨਹੀਂ ਮੰਗਦਾ।